Real mix News ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਬਰਿਆਮ ਹਠੂਰ। ਅੱਜ ਹੈ ਜੀ Children day ਤੇ Children day ਮੌਕੇ SGN International school Diwana ਦੇ ਵਿੱਚ ਸਕੂਲ ਸਟਾਫ ਵੱਲੋਂ ਬੱਚਿਆਂ ਦਾ ਸਨਮਾਨ ਕਰਦੇ ਹੋਏ ਗੁਲਾਬ ਦੇ ਫੁੱਲਾਂ ਦੀ ਬੱਚਿਆਂ ਤੋਂ ਦੀ ਵਰਖਾ ਕੀਤੀ ਜਾ ਰਹੀ ਹੈ। ਫੁੱਲਾਂ ਦੀ ਵਰਖਾ ਕਰਕੇ ਬੱਚਿਆਂ ਨੂੰ ਸਨਮਾਨ ਦਿੱਤਾ ਜਾ ਰਿਹਾ Children day ਕਰਕੇ, ਤੇ ਬੱਚੇ ਵੀ ਜਿਹੜੇ ਹੈਗੇ ਬੇਹੱਦ ਖੁਸ਼ ਨੇ। ਤੇ ਬੱਚਿਆਂ ਲਈ ਸਕੂਲ ਦੇ ਵਿੱਚ ਝੂਲੇ, ਜੰਪਿੰਗ, ਟ੍ਰੇਨ, ਮਿੱਕੀ ਮਾਊਸ ਆਦਿ ਦਾ ਜਿਹੜਾ ਪ੍ਰਬੰਧ ਕੀਤਾ ਗਿਆ। ਬੱਚੇ ਬੇਹੱਦ ਖੁਸ਼ ਨਜ਼ਰ ਆ ਰਹੇ ਨੇ ਵੀ ਅੱਜ Children day ਆ ਤੇ ਸਾਡੇ ਲਈ ਸਕੂਲ ਸਟਾਫ ਨੇ ਬਹੁਤ ਜਿਹੜੇ ਵਧੀਆ ਪ੍ਰਬੰਧ ਕੀਤੇ ਵੇ ਆ। ਖਾਣ ਪੀਣ ਦੇ ਵੀ ਸਕੂਲ ਸਟਾਫ ਵੱਲੋਂ ਬਹੁਤ ਵਧੀਆ ਜਿਹੜੇ ਪ੍ਰਬੰਧ ਕੀਤੇ ਆ। ਬੱਚੇ ਪੂਰੇ ਬਾਗੋ ਬਾਗ ਨੇ। ਸਾਰੇ ਬੱਚਿਆਂ ਤੋਂ ਦੀ ਸਕੂਲ ਸਟਾਫ ਵੱਲੋਂ ਜਿਹੜੀ ਦੇਖ ਸਕਦੇ ਹੋ ਲਗਾਤਾਰ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਵਰਖਾ ਕਿਉਂ ਨਾ ਹੋਵੇ ਜੀ, ਕਿਉਂਕਿ ਅੱਜ ਹੈ ਜੀ Children day. 14 ਨਵੰਬਰ ਦਾ ਦਿਨ ਜਿਹੜਾ ਪੰਡਿਤ ਜਵਾਹਰ ਲਾਲ ਨਹਿਰੂ ਜੀ ਨਾਲ ਰਿਲੇਟਡ ਹੈ ਤੇ ਪੰਡਿਤ ਜਵਾਹਰ ਲਾਲ ਨਹਿਰੂ ਜੀ ਬੱਚਿਆਂ ਨੂੰ ਬੇਹੱਦ ਪਿਆਰ ਕਰਦੇ ਸਨ ਤੇ 14 ਨਵੰਬਰ ਦਾ ਦਿਨ ਜਿਹੜਾ ਬੱਚਿਆਂ ਨੂੰ ਸਪੈਸ਼ਲ ਸੈਲੀਬ੍ਰੇਟ ਕੀਤਾ ਜਾਂਦਾ। ਤੇ ਅੱਜ Children day SGN International school Diwana 'ਚ ਜਿਹੜਾ ਮਨਾਇਆ ਜਾ ਰਿਹਾ ਤੇ ਬੱਚੇ ਬੇਹੱਦ ਜਿਹੜੇ ਖੁਸ਼ ਨਜ਼ਰ ਆ ਰਹੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਬੱਚਿਆਂ ਦਾ ਜਿਹੜਾ ਸਨਮਾਨ ਗੁਲਾਬ ਦੇ ਫੁੱਲਾਂ ਦੀ ਵਰਖਾ ਕਰਕੇ ਕੀਤਾ ਜਾ ਰਿਹਾ। ਸਕੂਲ ਸਟਾਫ ਵੀ ਬਾਗੋ ਬਾਗ ਨਜ਼ਰ ਆ ਰਿਹਾ। ਤੇ ਇੱਧਰ ਜੀ Principal makhan singh diwana, ਕੁਲਜੀਤ ਸਿੰਘ ਤੇ ਪੂਰਾ ਸਕੂਲ ਦਾ ਸਟਾਫ ਜਿਹੜਾ ਉਹਨੇ ਐਂਟਰੀ ਕੀਤੀ ਹੈ। ਪੂਰਾ SGN International school Diwana ਦਾ ਜਿਹੜਾ ਸਟਾਫ ਆ। ਲਓ ਜੀ, ਬੱਚਿਆਂ ਦੇ ਮਨੋਰੰਜਨ ਦਾ ਧਿਆਨ ਰੱਖਦੇ ਹੋਏ ਸਕੂਲ ਸਟਾਫ ਨੇ ਲਾਤਾ ਸਕੂਲ ਦੇ ਵਿੱਚ ਮੇਲਾ ਤੇ ਜਿਹੜੀਆਂ ਮੇਲੇ ਦੇ ਵਿੱਚ ਟ੍ਰੇਨ, ਝੂਲੇ, ਮਿੱਕੀ ਮਾਊਸ, ਦੇਖੋ ਪੂਰਾ ਮੇਲੇ ਵਾਲਾ ਮਾਹੌਲ ਜਿਹੜਾ SGN International school Diwana Barnala ਦੇ ਵਿੱਚ ਬਣਿਆ ਹੋਇਆ।
ਲਓ ਜੀ, ਇਹਦੇ ਤੇ ਤਾਂ ਬੈਠ ਕੇ ਬੱਚੇ ਪੂਰੇ ਹੀ ਬਾਗੋ ਬਾਗ ਆ। ਲਓ ਜੀ, ਇੱਧਰ ਕਰ ਰਹੇ ਆ ਜੰਪ ਬੱਚੇ ਪੂਰੇ ਤੇ ਇੱਧਰ ਟ੍ਰੇਨ ਤੇ ਵੀ ਤਿਆਰ ਆ ਬੱਚੇ। ਬੱਚਿਆਂ ਵੱਲੋਂ ਕੀਤਾ ਜਾ ਰਿਹਾ ਖੂਬ ਮਨੋਰੰਜਨ। ਲਓ ਜੀ, ਬੱਚੇ ਪੂਰੇ ਬਾਗੋ ਬਾਗ ਦਿਖਾਈ ਦੇ ਰਹੇ ਆ। ਲਓ ਜੀ, ਬੱਚੇ ਕਰ ਰਹੇ ਨੇ ਆਪੋ ਆਪਣੀ ਵਾਰੀ ਦੀ ਉਡੀਕ ਤੇ ਹਰ ਇੱਕ ਬੱਚੇ ਦੇ ਚਿਹਰੇ ਤੇ ਖੁਸ਼ੀ ਦੀਆਂ ਛੱਲਾਂ ਸਾਫ਼ ਨਜ਼ਰ ਆ ਰਹੀਆਂ।
Good morning, everyone. We are celebrating Children Day at our school to remember Pandit Jawaharlal Nehru. He loved the children so very much. That is why children called him Chacha Nehru. We are thankful to our principal sir and teachers for everything for us. Thanks.
Happy Children's Day ਤੋਂ ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਹੈਪੀ Children's day ਦੁਨੀਆ ਦੇ ਹਰ ਇੱਕ ਬੱਚੇ ਨੂੰ। ਬੱਚਿਆਂ ਨੂੰ ਇਸ ਦਿਨ ਦਾ ਬਹੁਤ ਹੀ ਜ਼ਿਆਦਾ ਚਾਅ ਹੁੰਦਾ ਹੈਗਾ ਤੇ ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਟੀਚਰਸ ਤੇ ਸਾਡੇ ਸਟਾਫ ਮੈਂਬਰਸ ਦੇ ਬਹੁਤ ਹੀ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਡੇ ਲਈ ਸਭ ਕੁਝ ਅਰੇਂਜਮੈਂਟ ਕੀਤਾ। ਤੁਸੀਂ ਦੇਖ ਸਕਦੇ ਹੋ ਸਾਡੇ ਇੱਥੇ ਕਿ ਸਟਾਲਸ ਲੱਗੀਆਂ ਨੇ ਤੇ ਝੂਲੇ ਲੱਗੇ ਹੋਏ ਨੇ, ਤੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਡੇ ਲਈ ਇੰਨੇ ਕੁਛ ਅਰੇਂਜਮੈਂਟ ਕੀਤਾ। ਤੇ ਅਸੀਂ ਸਾਡੇ ਸਕੂਲ ਵਿੱਚ ਪਿਛਲੇ 5 ਸਾਲਾਂ ਤੋਂ Children's day ਮਨਾਉਂਦੇ ਆ ਰਹੇ ਹਾਂ ਤੇ ਸਾਨੂੰ ਇਹ ਆਸ ਹੈ ਕਿ ਅੱਗੇ ਵੀ ਸਾਡੇ ਪ੍ਰਿੰਸੀਪਲ ਸਰ ਸਾਡੇ ਲਈ ਇੱਦਾਂ ਹੀ ਖਿਆਲ ਰੱਖਣਗੇ ਤੇ ਸਾਡੇ ਲਈ Children's day ਮਨਾਇਆ ਕਰਨਗੇ। Thank you.
First of all, good morning. We are very thankful to you, Real Channel, for coming here. Today we are celebrating Children's Day. Every year we celebrate Children Day on 14 November to remember the Pandit Jawaharlal Nehru. He loves the children very much, so that's why children always called him Chacha Nehru. He believed that our children are the future of our nation. And I would like to thank you, our respected principal sir, who arranged these swings and different types of stalls, especially for the children. I feel very happy to see the children laughing face. So we are enjoying as well as children also enjoying the different types of swings. So I would like to all the students once again happy Children's Day. Thank you.
Good afternoon to all of you. Today we are celebrating Children Day, a very special day for all of us. This day is celebrated on every year on 14th November to honor our children and to remember our first Prime Minister Pandit Jawaharlal Nehru, who loved children very much. On this day, all the children are treated with their favorite food and favorite swings. At the end, we all thanks to our principal sir and all our school staff who arranged this function in our school, SGN International School, Diwana. Once again, happy Children's Day to all of you.
First of all, we welcome to Real Max channel for coming to our school. Today, Children's Day is celebrated in our school. We have arranged swings for children for children's entertainment. We have been celebrating this function every year for last 3 to 4 years. Thank you.
ਹਾਂਜੀ, ਸਭ ਤੋਂ ਪਹਿਲਾਂ ਸਾਡਾ ਸਕੂਲ ਦੇ ਵਿੱਚ Real mix News ਪਹੁੰਚਣ ਤੇ ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਰ ਸਾਲ ਦੀ ਤਰ੍ਹਾਂ ਅੱਜ ਸਾਡੇ ਸਕੂਲ ਦੇ ਵਿੱਚ Children day ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਬੱਚੇ ਆ ਜਿਹੜੇ ਆਪਣਾ ਇੰਜੋਏ ਕਰ ਰਹੇ ਨੇ। ਸਕੂਲ ਦੀ ਜਿਹੜੀ ਮੈਨੇਜਮੈਂਟ ਆ ਔਰ ਪ੍ਰਿੰਸੀਪਲ ਸਰ ਨੇ, ਉਹ ਬੱਚੇ ਦੀ ਹਰ ਇੱਕ ਗਤੀਵਿਧੀ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਸਕੂਲ ਦਾ ਅਰੇਂਜਮੈਂਟ ਕਰਦੇ ਆ, ਸਕੂਲ ਦੇ ਵਿੱਚ ਜੋ ਵੀ ਐਕਟੀਵਿਟੀ ਹੁੰਦੀ ਹੈ, ਤਾਂ ਜੋ ਬੱਚੇ ਆਪਣੀ ਸਟੱਡੀ ਦੇ ਨਾਲ ਨਾਲ, ਬੱਚੇ ਆਪਣੀ ਨੌਲੇਜ ਗੇਨ ਕਰਨ ਦੇ ਨਾਲ ਨਾਲ ਬੱਚੇ ਆਪਣਾ ਚਾਈਲਡਹੁੱਡ ਆ ਜਿਹੜਾ ਉਹ ਵੀ ਇੰਜੋਏ ਕਰ ਸਕਣ। ਇਸ ਸਾਰੀ ਗਤੀਵਿਧੀ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਆਪਣੇ ਸਕੂਲ ਦੇ ਵਿੱਚ ਅੱਜ Children day ਸੈਲੀਬ੍ਰੇਟ ਕਰ ਰਹੇ ਆ, ਜਿਹੜੇ ਕਿ ਸਾਡੇ ਸਕੂਲ ਦੇ ਵਿੱਚ 400 ਤੋਂ ਪਲੱਸ ਸਟੂਡੈਂਟਸ ਨੇ, ਜਿਹੜੇ ਕਿ ਅੱਜ ਦਾ ਫੰਕਸ਼ਨ ਆ ਜਿਹੜਾ ਇੰਜੋਏ ਕਰ ਰਹੇ ਆ। ਬੱਚਿਆਂ ਦੇ ਇੰਜੋਇਮੈਂਟ ਦੇ ਲਈ ਅਸੀਂ ਸਕੂਲ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਰਾਈਡਸ, ਜਿਵੇਂ ਮਿੱਕੀ ਮਾਊਸ ਹੋ ਗਿਆ, ਟਰੈਵਲਿੰਗ ਹੋ ਗਈ, ਜੰਪਿੰਗ ਹੋ ਗਈ, ਟ੍ਰੇਨਸ ਹੋ ਗਈਆਂ, ਇਹ ਸਾਰੀਆਂ ਚੀਜ਼ਾਂ ਦਾ ਅਰੇਂਜਮੈਂਟ ਕੀਤਾ ਔਰ ਬੱਚਿਆਂ ਦੇ ਖਾਣ ਪੀਣ ਦੇ ਲਈ ਫਾਸਟ ਫੂਡ ਨੂੰ ਅਵੋਇਡ ਕਰਦੇ ਹੋਏ, ਜਿਵੇਂ ਕਿ ਹੋ ਗਿਆ ਹੈਲਥੀ ਫੂਡ, ਬੱਚਿਆਂ ਦੇ ਹੈਲਥੀ ਫੂਡ ਆ ਜਿਹੜਾ ਉਹ ਵੀ ਅਰੇਂਜਮੈਂਟ ਕੀਤਾ। ਅਸੀਂ ਪ੍ਰਿੰਸੀਪਲ ਸਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਕਿ ਬੱਚਿਆਂ ਦੇ ਨੌਲੇਜ ਗੇਨ ਕਰਨ ਦੇ ਨਾਲ ਨਾਲ ਬੱਚਿਆਂ ਦੀ ਐਕਟੀਵਿਟੀ ਵੱਲ ਵੀ ਬਹੁਤ ਧਿਆਨ ਦਿੰਦੇ। Thank you.
SGN International School Diwana 'ਚ ਜਿਹੜਾ Children day ਮਨਾਇਆ ਜਾ ਰਿਹਾ, ਬੱਚੇ ਖੂਬ ਮਨੋਰੰਜਨ ਕਰ ਰਹੇ ਨੇ। ਬੱਚਿਆਂ ਵਾਸਤੇ ਤੁਸੀਂ ਬਹੁਤ ਹੀ ਜਿਹੜਾ ਮਿੱਕੀ ਮਾਊਸ, ਟ੍ਰੇਨ, ਜੰਪਿੰਗ, ਖਾਣ ਪੀਣ ਦਾ ਵੀ ਬਹੁਤ ਵਧੀਆ ਅਰੇਂਜਮੈਂਟ ਕੀਤਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਤੁਹਾਡਾ Real mix News ਚੈਨਲ ਦਾ ਸਾਡੀ ਇੱਥੇ ਕਵਰੇਜ ਕਰਨ ਪਹੁੰਚਣ ਤੇ ਅਸੀਂ ਤਹਿ ਦਿਲ ਤੋਂ, ਮੈਂ ਆਪਣੇ ਵੱਲੋਂ, ਸਮੂਹ ਸਟਾਫ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਬਿਲਕੁਲ।
ਇਹ ਪ੍ਰੋਗਰਾਮ ਸਾਡੇ ਸਕੂਲ ਵੱਲੋਂ ਹਰ ਸੈਸ਼ਨ ਦੇ ਵਿੱਚ ਹੀ 14 ਨਵੰਬਰ ਨੂੰ Children day ਵਾਲੇ ਦਿਨ ਸੈਲੀਬ੍ਰੇਟ ਕੀਤਾ ਜਾਂਦਾ।
ਜੀ।
ਸਾਰੇ ਸਟਾਫ ਵੱਲੋਂ, ਮੈਨੇਜਮੈਂਟ ਵੱਲੋਂ ਬਹੁਤ ਵਧੀਆ ਉਪਰਾਲਾ, ਜਿਹਦੇ ਵਿੱਚ ਬੱਚਿਆਂ ਲਈ ਮਿੱਕੀ ਮਾਊਸ, ਟ੍ਰੈਂਪਲਿੰਗ, ਇਹ ਇਸ ਤੋਂ ਬਾਅਦ ਦੇ ਵਿੱਚ ਇਹ ਕਾਰਸ ਵਗੈਰਾ ਹੈਗੀਆਂ ਨੇ, ਟ੍ਰੇਨ ਵਗੈਰਾ ਤੁਸੀਂ ਵੇਖ ਰਹੇ ਹੋ।
ਜੀ।
ਇਧਰਲੀ ਸਾਈਡ ਸਟਾਲਸ ਵਗੈਰਾ ਲੱਗੀਆਂ ਨੇ, ਜਿੱਦਾਂ ਬੱਚਿਆਂ ਲਈ ਫਰੂਟ ਚਾਟ ਆ, ਗੋਲ ਗੱਪੇ ਆ, ਪਾਪੜ ਨੇ, ਪੌਪਕਾਰਨ ਨੇ। ਬੱਚਿਆਂ ਲਈ ਵਧੀਆ ਇੰਜੋਏ ਕਰਨ ਦੇ ਲਈ ਅੱਜ ਦਾ ਦਿਨ ਸਾਡਾ ਇਹ ਮਨਾਇਆ ਜਾਂਦਾ ਹਰ ਸੈਸ਼ਨ ਦੇ ਵਿੱਚ। ਤੇ ਤਕਰੀਬਨ ਸਾਨੂੰ 5-6 ਸਾਲ ਹੋ ਗਏ, ਤਕਰੀਬਨ ਸਾਡਾ ਇਹ ਪੂਰਾ ਇੱਕ ਮੇਲੇ ਦੀ ਤਰ੍ਹਾਂ ਸਾਡਾ ਮਾਹੌਲ ਸਿਰਜ ਦਿੱਤਾ ਜਾਂਦਾ ਸਕੂਲ ਵੱਲੋਂ। ਤੇ ਸਾਰੇ ਬੱਚਿਆਂ ਦੇ ਵਿੱਚ ਤਾਂ ਤਕਰੀਬਨ 1 ਵੀਕ ਤੋਂ ਲੈ ਕੇ ਪੂਰਾ ਉਤਸ਼ਾਹ ਸੀ ਇਸ ਚੀਜ਼ ਦੇ ਲਈ, ਜੋ ਅੱਜ ਇਹ ਪੂਰਾ ਇੰਜੋਏ ਕਰ ਰਹੇ ਆ। ਤੁਹਾਡੀ ਟੀਮ ਨੇ ਪੂਰੀ ਨੇ ਕਵਰੇਜ ਕੀਤੀ ਹੈ, ਤਾਂ ਸਾਰਾ ਕੁਝ ਤੁਹਾਡੇ ਸਾਹਮਣੇ ਹੈ ਜੀ।
ਮੈਂ ਕਹਿੰਦਾ ਵੀ ਬੱਚਿਆਂ ਨੂੰ ਸਿਰਫ ਕਿਤਾਬੀ ਕੀੜਾ ਹੀ ਬਣ ਕੇ ਨਹੀਂ ਰਹਿਣਾ ਚਾਹੀਦਾ, ਬੱਚਿਆਂ ਨੂੰ ਮਨੋਰੰਜਨ ਦੇ ਸਾਧਨ ਵੀ ਸਕੂਲਾਂ ਵਿੱਚ ਹੋਣੇ ਚਾਹੀਦੇ। ਮਾਨਸਿਕ ਅਤੇ ਸਰੀਰਕ ਵਿਕਾਸ ਲਈ ਜਿਹੜਾ ਖੇਡਾਂ ਨਾਲ ਵੀ ਜੁੜਨਾ ਜ਼ਰੂਰੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ, ਖੇਡਾਂ ਦੇ ਪੱਖ ਤੋਂ ਗੱਲ ਕਰੀਏ ਤਾਂ ਹਰ ਸੈਸ਼ਨ ਦੇ ਵਿੱਚ ਆਪਣੇ ਬੱਚੇ ਸਟੇਟ ਲੈਵਲ ਤੱਕ ਪਹੁੰਚਦੇ ਨੇ, ਪੋਜੀਸ਼ਨਾਂ ਲੈ ਕੇ ਆਉਂਦੇ ਨੇ। ਨੈਸ਼ਨਲ ਲੈਵਲ ਤੇ ਵੀ ਆਪਣੇ ਸਕੂਲ ਦਾ ਬੱਚਾ ਲਾਸਟ ਈਅਰ ਵੀ, ਇਸ ਸੈਸ਼ਨ ਦੇ ਵਿੱਚ ਵੀ ਨੈਸ਼ਨਲ ਲੈਵਲ ਲਈ ਗੇਮ ਦੇ ਲਈ ਚੋਣ ਹੋਈ ਆ ਬੱਚੇ ਦੀ ਆਪਣੇ ਦੀ। ਬਹੁਤ ਮਾਣ ਵਾਲੀ ਗੱਲ ਆ। ਸਟੇਟ ਲੈਵਲ ਤਾਂ ਤਕਰੀਬਨ ਆਪਣੇ ਸਕੂਲ ਦੀ ਖੋ ਖੋ team, race, long jump, high jump, ਤਕਰੀਬਨ ਕਈ ਗੇਮਸ ਨੇ। ਸਾਡੇ ਦੋ ਕੋਚ ਸਾਹਿਬ ਹਾਇਰ ਕੀਤੇ ਹੋਏ ਨੇ ਜਿਹੜੇ ਸਪੈਸ਼ਲ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ, ਤੇ ਇਸੇ ਤਹਿਤ ਜਿੱਦਾਂ ਅੱਜ ਦਾ ਦਿਨ ਆ, ਉਹ ਬੱਚਿਆਂ ਦੇ ਮਨੋਰੰਜਨ ਦੇ ਲਈ, ਉਹਨਾਂ ਦੀ ਇੰਜੋਏ ਦੇ ਲਈ ਅੱਜ ਬੱਚਿਆਂ ਨੂੰ ਵਿਦਆਊਟ ਬੈਗ ਬੁਲਾਇਆ ਗਿਆ ਤੇ ਬੱਚੇ ਸਵੇਰੇ 9-10 ਵਜੇ ਤੋਂ ਲੈ ਕੇ ਸ਼ਾਮ ਨੂੰ 4-5 ਵਜੇ ਤੱਕ ਖੂਬ ਇੰਜੋਏ ਕਰਨਗੇ। ਸਟਾਫ ਵੱਲੋਂ ਬਹੁਤ ਵਧੀਆ ਬੱਚਿਆਂ ਨਾਲ ਕੋਆਪਰੇਟ ਕੀਤਾ ਜਾ ਰਿਹਾ ਤੇ ਬਹੁਤ ਇੰਜੋਏ ਕਰ ਰਹੇ ਆ ਬੱਚੇ ਸੁਬਾਹ।